ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਮੇਰਾ ਕਾਕਾ ਕਿੱਥੇ ਆ? ਮੈਂ ਡਿਊਟੀ ਆ ਗਿਆ ਹੁਣ। ਮੇਰਾ ਕਾਕਾ ਕਿੱਥੇ ਆ? ਮੈਨੂੰ ਲੱਭ ਹੀ ਨਹੀਂ ਰਿਹਾ ਮੇਰਾ ਕਾਕਾ। ਕਾਕਾ ਤਾਂ ਆ ਬੈਠਾ ਏ। ਬੋਲੋ ਮੰਮਾ ਜੀ ਸਤਿ ਸ਼੍ਰੀ ਅਕਾਲ।
ਮੰਮਾ ਲੱਗਦਾ ਨਹੀਂ।
ਕੋਈ ਨਹੀਂ, ਮੈਂ ਲਾ ਦੂੰਗੀ, ਪਹਿਲਾਂ ਇੱਥੇ ਆਓ, ਉੱਪਰ ਆਓ। ਬੋਲੋ ਮੰਮਾ ਜੀ ਸਤਿ ਸ਼੍ਰੀ ਅਕਾਲ। ਇੱਧਰ ਇੱਧਰ ਦੇਖੋ। Love you. ਪਾਰੀ ਦੇ ਦਿਓ ਮੈਨੂੰ, ਪਾਰੀ ਦੇ ਦਿਓ ਬੇਟਾ, ਪਾਰੀ ਦਿਓ। ਸਕੂਲੇ ਗਿਆ ਸੀ ਮੇਰਾ ਬੇਟਾ ਅੱਜ?
ਹਾਂਜੀ।
ਹੈਂ? ਰੋਇਆ ਸੀ ਉੱਥੇ?
ਨਹੀਂ।
ਰੋਇਆ ਸੀ?
ਨਹੀਂ।
ਰੋਇਆ ਸੀ?
ਨਹੀਂ।
ਦਾਦੀ ਤੇ ਬੜਾ ਔਖਾ ਹੀ ਆ।
ਨਹੀਂ।
ਤੂੰ ਆਣ ਨਹੀਂ ਦਿੰਦਾ ਦਾਦੀ ਨੂੰ, ਹੈਂ? 4-5 ਦਿਨ ਚਾਅ ਰਿਹਾ ਸਕੂਲ ਦਾ, ਉਦੋਂ ਭੱਜ ਕੇ ਗਈ ਤੇ ਪਿੱਛੇ ਮੁੜ ਕੇ ਵੀ ਨਹੀਂ ਵੇਖਦੀ। ਹੁਣ ਜਦੋਂ ਦੀ ਐਡਮਿਸ਼ਨ ਕਰਾਈ ਆ, ਸਾਰਾ ਕੁਝ ਕਰਾਇਆ, ਉਸ ਦਿਨ ਤੋਂ ਐ ਕਰ ਰੋਂਦਾ ਰੋਂਦਾ, ਰੋਂਦਾ ਰੋਂਦਾ ਜੱਜ। ਹੁਣ ਤੈਨੂੰ ਛੁੱਟੀ ਹੈ ਬੇਟਾ, ਹੁਣ ਤੈਨੂੰ ਛੁੱਟੀ ਹੈ, ਠੀਕ ਆ ਜੀ। ਹੁਣ ਅਸੀਂ ਡਿਊਟੀ ਦੀ ਥਕਾਵਟ ਲਾਹੁੰਦੇ ਹੋਏ ਦੋਵੇਂ ਥੋੜਾ ਟਾਈਮ ਰੈਸਟ ਕਰ ਰਹੇ ਹਾਂ। ਮੇਰਾ ਪੁੱਤ ਤਾਂ ਰੈਸਟਿੰਗ ਪੋਜੀਸ਼ਨ 'ਚ ਹੀ ਆ ਨਾ, 12:30 ਵਜੇ ਦਾ, 12 ਵਜੇ ਦਾ ਹੈ ਬੇਟਾ। ਸਕੂਲੇ ਰੋਇਆ ਸੀ ਅੱਜ?
ਨਹੀਂ।
ਰੋਇਆ ਸੀ?
ਨਹੀਂ।
ਰੋਇਆ ਸੀ?
ਨਹੀਂ।
ਇਹ ਪਤਾ ਕੀ ਕਰਦੀ ਆ, ਜਦੋਂ ਛੱਡ ਕੇ ਆਈਏ ਹਨਾ, ਉਦੋਂ ਤਾਂ ਰੋਂਦਾ ਹੀ ਇਹ, ਅੱਧਾ ਘੰਟਾ ਰੋਈ ਜਾਂਦੀ ਹੈ। ਜਿਹੜਾ ਛੱਡਣ ਜਾਂਦਾ ਬਸ ਉਹ ਉੱਥੇ ਹੀ ਬੈਠ ਜਾਂਦਾ ਅੱਧਾ ਘੰਟਾ। ਜਦੋਂ ਮਤਲਬ ਕਿ ਇਹਦਾ ਦਿਮਾਗ ਦਮੂਗ ਇੱਧਰ ਲਾ ਕੇ ਆ ਖਿਸਕੋ, ਜਿਹੜਾ ਬੰਦਾ ਛੱਡਣ ਜਾਂਦਾ ਉਹ ਖਿਸਕਦਾ। ਉਸ ਤੋਂ ਬਾਅਦ ਮੈਡਮ 5-10 ਮਿੰਟ ਬਾਅਦ ਫੋਨ ਕਰਕੇ ਦੱਸਦੀ ਆ ਵੀ ਇਹ ਮੈਡਮ ਸਾਰੇ ਬੱਚਿਆਂ ਨੂੰ ਪੜ੍ਹਾ ਰਹੀ ਆ ਬੋਰਡ ਤੇ, ਚੌਕ ਤੇ ਬੋਰਡ ਫੜਿਆ ਹੁੰਦਾ ਤੇ ਵੀਡੀਓ ਕਾਲ ਕਰਕੇ ਮੈਮ ਦਿਖਾਉਂਦੀ ਆ ਤੇ ਇਹ ਕਰ ਰਹੀ ਹੁੰਦੀ ਆ, ਬੋਲੋ ਬੱਚੇ 1, ਬੋਲੋ ਬੱਚੇ 2, ਬੋਲੋ ਬੱਚੇ 3। ਵੇਖੋ ਹੁਣ ਹੱਸਦੀ। ਹੁਣ ਕਰਨ ਲੱਗੇ ਲੰਚ ਜੀ। ਲੰਚ 'ਚ ਆ ਸਾਡੇ ਆਲੂ ਤੋਰੀ ਦੀ ਸਬਜ਼ੀ ਆ ਤੇ ਨਾਲ ਦਹੀਂ ਆ ਜੀ। ਦਹੀਂ ਦੇ ਵੀ ਥੋੜੇ ਜਿਹੇ ਦਿਨ ਰਹਿ ਗਏ ਹੁਣ, ਫਿਰ ਠੰਡ 'ਚ ਦਹੀਂ ਖਾਈ ਨਹੀਂ ਜਾਇਆ ਕਰਨੀ। ਨਾਲ ਚਪਾਤੀ ਆ ਜੀ, ਹਰੀ ਸਬਜ਼ੀ ਆ, ਬਹੁਤ ਸਵਾਦ ਲੱਗਦੀ ਆ ਆਲੂ ਤੋਰੀ ਦੀ ਸਬਜ਼ੀ। ਤੇ ਮੇਰਾ ਕਾਕਾ ਇੱਧਰ ਖੇਡ ਰਿਹਾ। ਹੁਣ ਇਹਨੂੰ ਆਦਤ ਪਾ ਰਹੇ ਆ ਵੀ ਇਹਨੂੰ ਨਾ ਫੋਨ ਨਾ ਹੀ ਦਿਆ ਕਰਾਂ ਮੈਂ, ਕਿਉਂਕਿ ਫੋਨ ਦੀ ਐਡਿਕਸ਼ਨ ਪੈ ਜਾਂਦੀ ਹੈ ਨਾ ਇੱਕ ਵਾਰ ਤਾਂ ਬਹੁਤ ਉਹ ਹੁੰਦਾ, ਪ੍ਰੋਬਲਮ ਹੋ ਜਾਂਦੀ ਹੈ ਬਾਅਦ ਦੇ ਵਿੱਚੋਂ। ਜ਼ਿਆਦਾਤਰ 15-20 ਮਿੰਟ ਹੁਣ ਫੜਾਉਂਦੇ ਹੁੰਦੇ ਸੀ ਤੇ 15-20 ਮਿੰਟ ਰਾਤ ਨੂੰ, ਪਰ ਫਿਰ ਵੀ ਜ਼ਿਆਦਾ ਟਾਈਮ ਹੋ ਜਾਂਦਾ ਹੁੰਦਾ ਸੀ ਕਿਸੇ ਵੇਲੇ। ਹੁਣ ਇਹਨੂੰ ਫੋਨ ਦੀ ਆਦਤ ਛਡਾ ਰਹੇ ਆ, ਦੇਖੋ ਕੀ ਸ਼ੈਤਾਨੀਆਂ ਕਰਦੀ ਆ। ਆਹ ਵੇਖੋ, ਇਹ ਕੀ ਹੋ ਰਿਹਾ ਬੇਟਾ? ਇਹ ਕੀ ਹੋ ਰਿਹਾ? ਮੰਮਾ ਦੇ ਦਹੀਂ ਚੋਂ ਹੈ? ਕੀ ਹੋ ਰਿਹਾ ਇਹ? ਹੈਂ? ਇਹ ਦਿਖਾਓ ਕਿਵੇਂ ਨੱਚਦਾ ਹੁੰਦਾ। ਆ ਦਾਦੀ ਮੰਮਾ ਬਣ ਗਈ, ਸਿਰ ਤੇ ਚੁੰਨੀ ਲੈ ਕੇ। ਚਲੋ ਨੱਚੋ ਭੈਣਾ, ਤੈਨੂੰ ਨੱਚਣਾ ਨਹੀਂ ਆਉਂਦਾ।
ਮੈਂ ਵੀ ਕੁਛ ਬਣਾ।
ਬਣਾਓ, ਬਣੋ, ਬਣੋ, ਕੀ ਬਣ ਰਹੇ ਹੋ? ਕੀ ਬਣਦਾ ਪਿਆ ਮੇਰਾ ਕਾਕਾ?
ਹੈਂ?
ਰਾਜਸਥਾਨ ਰਾਜਸਥਾਨ ਬਣ ਗਈ, ਰਾਜਸਥਾਨ।
ਚੱਲ ਨੱਚ ਤਾਂ ਸਹੀ, ਕਹਿ ਭੈਣਾਂ ਤੈਨੂੰ ਨੱਚਣਾ ਨਹੀਂ ਆਉਂਦਾ।
ਦਸ ਮੱਛੀ ਬਣ ਗਈ ਹੈ।
ਕੀ ਬਣ ਗਈ?
ਦਸ ਮੱਛੀ।
ਜੱਸ ਮਾਸੀ ਬਣ ਗਈ।
ਹਾਂ।
ਮਾਸੀ ਨੂੰ ਪਿਆਰ ਕਰਦਾ ਜੱਸ ਨੂੰ? ਕਹਿੰਦੇ ਮਾਸੀ ਵੀਡੀਓ ਲਾਈਕ ਕਰਿਓ।
ਨਾ, ਮੈਂ ਤੇ ਦਸ ਮੱਛੀ ਆ।
ਤੂੰ ਮੇਰੀ ਮਾਸੀ ਆ? Okay okay okay. ਜੀ ਫਰੈਂਡਸ, ਅਸੀਂ ਨਾ ਸੋ ਗਏ ਸੀਗੇ ਥੋੜਾ ਜਿਹਾ। ਮੈਂ ਆਪਣੇ ਬੇਟੇ ਨੂੰ ਸਵਾ ਰਹੀ ਸੀ ਤੇ ਕਾਕੇ ਨੂੰ ਸਵਾਉਂਦੀ ਸਵਾਉਂਦੀ ਮੈਨੂੰ ਵੀ ਨੀਂਦ ਆ ਗਈ, ਕਿਉਂਕਿ ਥਕਾਵਟ ਜਿਹੀ ਹੋ ਜਾਂਦੀ ਉੱਥੇ ਵੀ ਬੈਠ ਬੈਠ ਕੇ ਨਾ, ਸਾਰਾ ਦਿਨ ਥਕੇਵਾਂ ਜਿਹਾ ਹੋ ਜਾਂਦਾ। ਤੇ ਵੈਸੇ ਤਾਂ ਮੈਂ ਸੋਣਾ ਨਹੀਂ ਸੀ, ਪਰ ਇਹਨੂੰ ਸਵਾ ਰਹੀ ਸੀ ਮੈਂ ਆਪਣੇ ਕੁੱਕੂ ਨੂੰ, ਤੇ ਇਹਨੂੰ ਸਵਾਉਂਦੇ ਸਵਾਉਂਦੇ ਮੈਂ ਆਪ ਵੀ ਸੋ ਗਈ। ਹੁਣ ਟਾਈਮ ਤਕਰੀਬਨ 5:30 ਵਜੇ ਆ, ਮੈਂ ਕਾਕੇ ਨੂੰ ਉਠਾ ਰਹੀ ਹਾਂ। ਚਾਹ ਸਾਡੀ ਬਣੀ ਹੋਈ ਆ, ਆ ਵੇਖੋ ਚਾਹ ਤੇ ਨਾਲ ਪਤੀਸਾ ਏ, ਠੀਕ ਹੈ। ਚਾਹ ਦੇ ਨਾਲ ਪਤੀਸਾ ਖਾਵਾਂਗੇ ਅਸੀਂ ਦੋਵੇਂ ਜਣੇ, ਹਨਾ ਕਾਕੇ? ਆ ਮੇਰੇ ਕਾਕੇ ਦੀ ਹਜੇ ਨੀਂਦ ਨਹੀਂ ਉਤਰੀ ਹੈਗੀ, ਨੀਂਦ ਨਹੀਂ ਉਤਰੀ ਕਾਕੇ ਦੀ। ਦੇਖੋ ਮੇਰੇ ਦੀ, ਮੇਰੇ ਚੋਨੇ ਜੇ ਕਾਕੇ ਦੀ, ਨਹੀਂ ਮੇਰੇ ਬੁੱਗੂ ਜੇ ਦੀ। ਚੱਲ ਇੱਧਰ ਦੇਖੋ ਮੰਮਾ ਵੱਲ, ਮੰਮਾ ਵੱਲ। ਉੱਠ ਜਾ ਸੋਹਣਿਆ, ਸੋਹਣਿਆ ਉੱਠ ਜਾ, ਲਾਡੋ ਉੱਠ ਜਾ ਮੇਰਾ ਪੁੱਤ।
ਹੁਣੇ ਨਾ ਲਾਡੋ ਕਰੇ ਸ਼ੁਰੂ।
ਹਾਂ ਕਰਿਆ ਹੀ ਸ਼ੁਸ਼ੂ, ਕਰਿਆ ਹੀ ਕਰਿਆ, ਖੁੱਲ ਕੇ ਸ਼ੁਸ਼ੂ ਕਰਿਆ ਮੇਰਾ ਬੇਟਾ।
ਦੁੱਧ ਦਾ ਦੱਸ ਮੈਨੂੰ।
ਕਰਦੀ ਨਹੀਂ ਹੁੰਦੀ ਬਾਥਰੂਮ ਇਹ,
ਸਾਰੀ ਦਿਹਾੜੀ ਹੋ ਗਈ।
ਸਾਰਾ ਦਿਨ ਹੋ ਗਿਆ ਬਾਥਰੂਮ ਨਹੀਂ ਕੀਤਾ, ਹੁਣ ਆ ਕੇ ਕੀਤਾ ਸੋ।
ਇਹਨੇ ਨਾ ਨਵੀਂ ਧੁੱਪ ਲਵਾਈ।
ਹਾਂਜੀ, ਪਲੀਜ਼ ਬਲੌਗ ਪੂਰਾ ਦੇਖਿਓ, ਫੇਰ ਹੀ ਬਲੌਗ ਦੇ ਵਿੱਚ ਮਿਸਟੇਕਸ ਕੱਢਿਓ, ਠੀਕ ਹੈ। ਫੁੱਲ ਬਲੌਗ ਵਾਚ ਜ਼ਰੂਰ ਕਰਿਓ ਜੀ, ਫੇਰ ਜਿੰਨੀਆਂ ਵੀ ਮਿਸਟੇਕਸ ਨੇ ਤੁਹਾਡੀਆਂ ਜਿਹੜੀਆਂ ਚੀਜ਼ਾਂ ਉਹ ਸਿਰ ਮੱਥੇ ਜੀ।
ਲੈ ਬੈਗ 'ਚ ਖੋਲ ਕੇ ਵੇਖ, ਤੇਰਾ ਸਮਾਨ ਹੈਗਾ ਪੂਰਾ? ਬੈਗ ਖੋਲ ਕੇ ਵੇਖੀ, ਕਿਤੇ ਕਿਸੇ ਮੈਡਮ ਨੇ ਤਾਂ ਨਹੀਂ ਲੈ ਲਿਆ ਉੱਥੇ? ਕਾਕੇ ਨੇ ਤਾਂ ਨਹੀਂ ਲੈ ਲਿਆ ਤੇਰਾ ਸਮਾਨ? ਚੈੱਕ ਕਰੋ ਜਮੈਟਰੀ ਕੱਢ ਕੇ।
ਹਾਂਜੀ, ਇੱਥੇ ਮੈਂ ਨਾਲ ਨਾਲ ਜਿਹੜੀ ਸਾਡਾ ਏਸੀ ਬਲੈਂਕਟ ਆ, ਠੀਕ ਹੈ, ਉਹਨੂੰ ਮੈਂ ਤੈਅ ਲਗਾ ਰਹੀ ਸੀਗੀ। ਵੈਸੇ ਤਾਂ ਇੱਥੇ ਟਾਈਮ ਤਕਰੀਬਨ 6 ਵੱਜ ਚੁੱਕਿਆ ਸੀਗਾ ਉਦੋਂ, ਰਾਤ ਨੂੰ ਜ਼ਰੂਰਤ ਪੈਣੀ ਸੀ, ਬਟ ਫਿਰ ਵੀ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਖਿਲਾਰਾ ਜਿਹਾ ਪਿਆ, ਹੈ ਨਾ। ਅਤੇ ਇੱਥੇ ਮੈਂ ਆਪਣੀ ਬੇਟੀ ਦਾ ਮਾਇੰਡ ਡਾਇਵਰਟ ਜਿਹਾ ਕਰਕੇ ਇਹਨੂੰ ਉਹ ਕਰਕੇ ਇੱਦਾਂ ਨਹੀਂ ਕਿਹਾ ਇਹਨੂੰ ਮੈਂ ਤੈਨੂੰ ਸਕੂਲ ਦਾ ਕੰਮ ਕਰਾਉਣਾ, ਮੈਂ ਐਵੇਂ ਕਿਹਾ ਬੇਟਾ ਦੇਖਿਓ ਸਵੇਰੇ ਬੈਗ ਦੇ ਵਿੱਚ ਜਿਹੜਾ ਸਮਾਨ ਸਾਰਾ ਪੂਰਾ ਹੈਗਾ ਕਿ ਨਹੀਂ ਹੈਗਾ, ਕਿਉਂਕਿ ਨਹੀਂ ਤਾਂ ਇਹਨੇ ਭੱਜ ਜਾਣਾ ਸੀ ਅਤੇ ਉਹ ਕਰਨਾ ਸੀ। ਜਿਵੇਂ ਤੁਹਾਨੂੰ ਦੇਖਿਆ ਤੁਸੀਂ ਪਹਿਲਾਂ ਵੀ ਨਾ, ਇਹ ਭੱਜ ਗਈ ਸੀਗੀ। ਇੱਥੇ ਦੇਖੋ ਇਹ ਮੈਡਮ ਮੇਰੀ ਛੋਟੂ ਜੀ ਸਾੜੀ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਦਾਂ ਸਾੜੀ ਨਹੀਂ ਲਾਉਂਦੇ ਅਤੇ ਫਿਰ ਇੱਦਾਂ ਸਕਰਟ ਦੇ ਵਿੱਚ ਥੋੜ੍ਹੀ ਚੁੰਨੀ ਨੱਪ ਕੇ ਅਤੇ ਫਿਰ ਐਵੇਂ ਉਹ ਚੁੰਨੀ ਲੈਂਦੀ ਆ। ਉਸ ਤੋਂ ਬਾਅਦ ਮੈਂ ਇਹਨੂੰ ਬੜਾ ਉਹ ਕਰਾ ਔਖੇ ਕਹਿ ਕੇ ਨਾ ਫਿਰ ਮੈਂ ਇਹਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ। ਮੈਂ ਵੀ ਕਿਹਾ ਵੇਖ ਬੇਟਾ, ਵੇਖੋ ਵੇਖੋ, ਕਿਤਾਬਾਂ ਕੱਢੀਏ, ਕਿਤਾਬਾਂ ਕੱਢੀਏ, ਆਰੇ ਲਾਇਆ, ਪਿਆਰ ਕੀਤਾ।
ਫਿਰ ਉਸ ਤੋਂ ਬਾਅਦ ਮੈਂ ਵੇਖਿਆ, ਕਿਉਂਕਿ ਮੈਡਮ ਹੋਮਵਰਕ ਵੀ ਦਿੰਦੇ ਆ। ਵੇਖੋ, ਨਿੱਕੇ ਨਿੱਕੀ ਉਮਰ ਦੇ ਵਿੱਚ ਹੀ ਹੋਮਵਰਕ ਵਗੈਰਾ ਮਿਲਣ ਲੱਗ ਜਾਂਦੇ ਆ। ਸਾਡੇ ਵੇਲੇ ਤਾਂ ਸ਼ਾਇਦ ਨਹੀਂ ਹੋਣਾ ਹੋਮਵਰਕ ਇੰਨਾ, ਹੈ ਨਾ? ਮੈਨੂੰ ਯਾਦ ਵੀ ਨਹੀਂ ਹੈਗਾ ਵੀ ਐਡੇ ਨਿੱਕਿਆਂ ਦੇ ਨੂੰ ਵੀ ਨਹੀਂ ਹੋਮਵਰਕ ਹੁੰਦਾ ਸੀ। ਪਹਿਲੀ ਗੱਲ, ਐਡੇ ਨਿੱਕੇ ਸ਼ਾਇਦ ਸਕੂਲ 'ਚ ਵੀ ਨਹੀਂ ਸੀ ਪੈਂਦੇ। 4 ਸਾਲ ਦੇ ਤੱਕ ਉਦੋਂ ਪੈਂਦੇ ਹੁੰਦੇ, 3, 3, 3.5 ਸਾਲ ਤੱਕ ਪੈਂਦੇ ਹੁੰਦੇ ਸੀਗੇ। ਇੱਥੇ ਵੇਖੋ ਜੀ, ਮੈਂ ਇਹਨੂੰ 1 1 ਪਵਾ ਰਹੀ ਸੀਗੀ, ਇਹ ਆਪਦੀਆਂ ਮਾਰ ਰਹੀ। ਮੈਂ ਇਹਨੂੰ ਆਪਦੀ ਟਰੈਕ 'ਤੇ ਲਿਆਉਣਾ ਚਾਹੁੰਦੀ ਸੀਗੀ, ਨਹੀਂ ਬੇਟਾ, ਐਵੇਂ ਐਵੇਂ ਪਾਓ, ਐਵੇਂ ਪਾਓ। ਫਿਰ ਮੈਂ ਵੇਖ ਵੀ ਰਹੀ ਸੀ ਵੀ ਇਹਨੂੰ ਕਿੰਨਾ ਕੁ ਪਾਉਣਾ ਆ ਗਿਆ, ਕਿੰਨਾ ਕੁ ਨਹੀਂ ਪਾਉਣਾ ਆ ਗਿਆ। ਪਰ ਇਹ ਮੈਡਮ ਆਪਦੀ ਚੁੰਨੀ ਸੰਭਾਲਣ ਦੇ ਵਿੱਚ ਹੀ ਬਿਜ਼ੀ ਸੀ। ਫਿਰ ਮੈਂ ਚੁੰਨੀ ਸਾਈਡ 'ਤੇ ਲਾ ਕੇ ਰੱਖੀ ਇਹਦੀ ਅਤੇ ਕਿਹਾ, ਬੇਟਾ ਹਾਂ, ਹੁਣ ਪੜ੍ਹੋ ਪੜ੍ਹੋ। ਅਤੇ ਫਿਰ ਇਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਪੜ੍ਹੀ।
ਆਹ ਦੇਖ ਲਓ ਜੀ, ਮੈਨੂੰ ਕਹਿੰਦੀ ਨਾ, ਬੇਟਾ ਮੰਮਾ ਕੋ ਨਾ ਪੜ੍ਹਾ, ਮੈਂ ਤੇਰੀ ਮੰਮਾ ਏ, ਤੂੰ ਆਪੇ ਪੜ੍ਹਿਆ ਕਰ। ਵੇਖੋ, ਉਹ ਭੱਜ ਗਈ। ਇੱਕ ਮਿੰਟ ਲਈ ਟਿਕੀ ਸੀ ਤੇ ਮੈਨੂੰ ਕਹਿੰਦੀ, ਬੇਟਾ ਮੈਂ ਤੂੰ ਮੇਰੀ ਮੈਮ ਏ। ਅੱਛਾ, ABC ਤੈਨੂੰ ਆਂਦੀ ਨਹੀਂ ਹੈ, ਇਹ ਤੈਨੂੰ ਲਿਖਣੀ ਨਹੀਂ ਆਂਦੀ ਤੇ ਤੂੰ ਮੈਡਮ ਬਣ ਗਈ। ਪੁੱਤ, ਮੈਡਮ ਬਣ ਲਈ ਨਾ, ਪਹਿਲਾਂ ਪੜ੍ਹਨਾ ਪੈਂਦਾ। ਇਹ ਲਿਖਣੀ ਨਹੀਂ ਆਂਦੀ ਤੇ ਵੱਡੀ ਮੈਡਮ ਬਣੀ ਆ। ਕਹਿੰਦੀ, ਬੇਟਾ ਮੈਂ ਤੇਰੀ ਮੈਡਮ ਏ, ਤੂੰ ਪੜ੍ਹ। ਬਹਾਨੇਬਾਜ਼ ਆ, ਬਹਾਨੇਬਾਜ਼। 7 ਲਿਖਾ ਰਹੀ ਸੀ ਤੇ 7 ਲਿਖਣਾ ਨਹੀਂ ਆਇਆ ਤੇ ਬਹਾਨਾ ਮਾਰ ਕੇ ਤੇ ਫੁਰਰ ਹੋ ਗਈ। ਚਲੋ ਚਲੋ। ਇਹ ਜਿਹੜੇ ਟਿੱਡੇ ਜਿਹੇ ਨੇ, ਇਹਨਾਂ ਨੂੰ ਪੜ੍ਹਾਉਣਾ ਬੜਾ ਔਖਾ ਹੁੰਦਾ। ਇਹਨਾਂ ਨੂੰ ਸਮਝ ਹੀ ਨਹੀਂ ਹੁੰਦੀ ਵੀ ਹਾਂ, ਅਸੀਂ ਪੜ੍ਹਾਈ ਕਰਨੀ ਕਿਉਂ ਆ, ਕੀ ਰੀਜ਼ਨ ਆ। ਠੀਕ ਹੈ, ਜਦ ਨਾ ਸਕੂਲ 'ਚ ਕਰੱਚ 'ਚ ਜਾਂਦੇ ਆ, ਨਾ ਸਕੂਲ ਦੀ ਵੀ ਇੰਨੀ ਰਿਸਪੋਂਸੀਬਿਲਟੀ ਨਹੀਂ ਹੁੰਦੀ। ਇਸ ਕਰਕੇ ਨਾ ਬੇਟਾ, ਹਾਏ ਮੈਡਮ ਕੁੱਟੂਗੀ, ਕਾਂਟੇ ਨਹੀਂ ਮਾਰਨੇ, ਕਾਂਟੇ ਨਹੀਂ ਮਾਰਨੇ। ਓ ਸ਼ਿਟ। चलो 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 चलो।
ਆ ਮਤਲ ਭਲੇ ਮਡੇਰਾ।
कैसे? मटर बड़े मजेदार, मटर बड़े मजेदार।
ਮਤਲ ਭਲੇ ਕਰੇ।
चल चलो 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 चलो। ए
ਮੰਮਾ ਮੈਂ
ओहो, ऐसे थोड़ी करते हैं बेटा। सी बनाओ, सी सी ऐसे करके, ठीक है। देखो देखो, कितनी अच्छी बना दी सी। बेटा शरारत ना कर तू, शरारत। रुक रुक रुक। ए, देखिए मेरा बेटा कितनी अच्छी सी बनाते हैं। फ्रेंड्स, देखना मेरा बेटा कितनी अच्छी सी बनाता है, ठीक है। देखना देखना। ए ए ए, शरारत दी भैया।
ਚਲੋ ਚਲੋ ਚਲੋ, ਹੁਣ ਸੀ ਬਣਾਵਾਂਗੇ। ਬੇਟਾ, ਮੈਂ ਥੱਪੜ ਲਾ ਦੂੰਗੀ। ਅੱਜ ਥੱਪੜ ਲਾਉਣ ਦਾ ਮੂਡ ਨਹੀਂ ਹੈਗਾ। ਇੱਕ ਸੀ ਨੂੰ 10 ਵਾਰ ਮਟਾਤਾ ਨਾ ਬੰਦੀ ਹੈ ਨਾ ਬੰਦ। ਯਾਰ ਬਸ ਕਰ ਨਾ ਬੇਟਾ, ਮੈਮ ਕੁੱਟੂਗੀ ਫਿਰ। ਮੈਮ ਕਹੂਗੀ, "ਮਨਰੀਤ, आप होमवर्क नहीं करके लेके आते, आपकी मम्मा पढ़ाती नहीं है घर पे।" हाय, नहीं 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 नहीं। ਹਾਏ ਹਾਏ, ਬੜੀ ਔਖੀ ਸੀ ਪਵਾਈ ਹੈ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਬੇਟਾ। ਹਾਏ ਹਾਏ, ਇਹ ਟੀਟਣਿਆ ਜਿਹਾ ਨੂੰ ਸਾਂਭਣਾ ਬੜਾ ਔਖਾ, ਫੜਨਾ। ਇਹ ਟੀਟਣਿਆ ਜਿਹਾ ਨੂੰ ਫੜਨਾ ਬੜਾ ਔਖਾ, ਟੀਟਣਿਆ ਜੇ ਬੜੇ ਔਖੇ ਫੜਨੇ। ਚੱਲ ਚੱਲ, ਹੁਣ ਮੈਨੂੰ ਇਹ ਬਣਾ ਕੇ ਦਿਖਾਓ, ਇਹ ਬਣਾ ਕੇ ਦਿਖਾਓ। ਆ ਤੁਸੀਂ ਪਾਇਆ ਇਹ? ਆ ਮੈਮ ਨੇ ਪਾਇਆ ਕਿ ਤੁਸੀਂ ਪਾਏ?
ਮੈਜੀ।
ਹੈ?
ਮੈਜੀ।
ਤੁਸੀਂ ਪਾਏ? ਫਿਰ ਕਿਵੇਂ ਪਾਏ, ਦੱਸੋ।
ਹਾਂਜੀ।
ਇਹ ਬਤਾਓ ਕੈਸੇ ਡਾਲੇ ਬੇਟਾ। ਇਹ ਆ ਇੱਥੇ, ਇੱਥੇ, ਇੱਥੇ ਇਹ ਪਾਓ ਬੇਟਾ, ਇੱਥੇ ਬੇਟਾ। ਡਰ ਨਹੀਂ ਨਾ ਹੈਗਾ। ਹੋਏ, ਫੇਰ ਕਾਪੀ ਆ। ਸਾਡੇ ਵੇਲੇ ਕਹਿੰਦੇ ਸੀ ਪੱਕੀ ਕਾਪੀ ਆ ਇਹ। ਇਹ ਤੇ ਮੈਮ ਥੱਪੜ ਲਾਉਂਦੇ ਆ, ਇਹਦੇ ਥੱਪੜ ਲਾਉਂਦੇ ਆ। ਹੈਲੋ, ਹਾਂਜੀ, ਜਿਵੇਂ ਕਿ ਤੁਸੀਂ ਪਿਛਲੀ ਕਲਿੱਪ ਦੇ ਵਿੱਚ ਦੇਖਿਆ ਹੀ ਆ ਕਿ ਇੱਥੇ ਮੇਰਾ ਟਿੱਡੂ ਜਿਹਾ ਨਾਲ ਨਾਲ ਮੇਰੇ ਮਸਤੀ ਜ਼ਿਆਦਾ ਕਰ ਰਿਹਾ ਸੀ ਤੇ ਪੜ ਕੱਟ ਰਿਹਾ ਸੀਗਾ। ਇਸੇ ਲਈ ਕਹਿੰਦੇ ਆ ਵੀ ਜਿਹੜੀਆਂ ਮਾਵਾਂ ਨਿੱਕੇ ਨਿੱਕੇ ਨੂੰ ਨਾ ਦੂਸਰੀ ਜਗ੍ਹਾ ਟਿਊਸ਼ਨ ਪਾ ਦਿੰਦੀਆਂ, ਕਿਉਂਕਿ ਆਪਦੇ ਕੋਲ ਪੜ੍ਹਦੇ ਹੀ ਨਹੀਂ ਹੈਗੇ, ਨਾ ਤੇ ਇਹ ਲਾਈਨ ਤੇ ਲੀਹ 'ਤੇ ਆਉਂਦੇ ਹੀ ਨਹੀਂ ਹੈਗੇ। ਆ ਵੇਖੋ, ਹੁਣ ਇੱਥੇ ਮੈਂ ਇੰਨਾ ਜ਼ਿਆਦਾ ਇਹਨੂੰ ਉਹ ਕਹਿ ਰਹੀ ਸੀ, ਬੇਟਾ ਨਾ ਨਾ, ਪੜ੍ਹ ਲਾ, ਪੜ੍ਹ ਲਾ, ਪਰ ਨਹੀਂ, ਇਹਨੇ 10 ਮਿੰਟ ਦਾ ਕੰਮ ਆ ਜਿਹੜਾ ਅੱਧਾ ਘੰਟਾ ਘੜੀਸ ਕੇ ਫੇਰ ਹੀ ਜਿਹੜਾ ਇਹਨੇ ਉਹ ਕਰਿਆ। ਮੈਂ ਸਕੂਲ ਦੇ ਵਿੱਚ ਮੈਡਮ ਦੇ ਕੋਲ ਝੱਟ-ਪੱਟ ਕਾਪੀ ਲੈ ਕੇ ਚੱਲ ਜਾਂਦੇ ਆ, "ਹਾਂਜੀ ਮੈਮ ਜੀ, ਮੈਮ ਜੀ, ਸਾਨੂੰ ਕੰਮ ਕਰਾ ਦਿਓ।" ਤੇ ਘਰ ਮੰਮਾ ਨੂੰ ਤੇ ਮੰਮਾ ਨੇ ਤਾਂ ਇੰਨਾ ਤੰਗ ਕਰਦੇ ਆ ਨਾ, ਇੰਨਾ ਜ਼ਿਆਦਾ। ਇਹ ਇੱਥੇ ਸਗੋਂ ਬਹੁਤ ਜ਼ਿਆਦਾ ਸ਼ਰਾਰਤ ਕਰ ਰਹੀ। ਦੁਬਾਰਾ ਕਰ, ਦੁਬਾਰਾ ਕਰੀ।
ਚਲੋ।
ਕੋ ਫਰੈਂਡਸ, ਵੀਡੀਓ ਨੂੰ ਲਾਈਕ ਕਰ ਦਿਓ। ਕਿਉਂ ਫਰੈਂਡਸ, ਵੀਡੀਓ ਨੂੰ ਲਾਈਕ ਕਰ ਦਿਓ,
ਲਾਈਕ ਕਰਦੇ,
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਕਰ ਦੋ ਟੱਪ।
ਕੀ ਕਰ ਦੋ? ਮੇਰੀ ਮੰਮਾ ਦੀ ਵੀਡੀਓ ਨੂੰ ਲਾਈਕ ਕਰ ਦਿਓ।
ਟੱਪ।
ਹੈਂ? ਕਿਹਦਾ ਪੋਤਾ ਤੂੰ?
ਟੱਪ।
ਕਿਹਦਾ ਪੋਤਾ?
ਟੱਪ।
ਮੰਮਾ ਦਾ ਕਿ ਪਾਪਾ ਦਾ?
ਟੱਪ।
ਕਿ ਦਾਦੀ ਦਾ?
ਟੱਪ।
ਕਿਹਦਾ ਪੋਤਾ?
ਕਿਹਦਾ ਪੁੱਤ?
ਤੱਪ।
ਬਸ ਨਜ਼ਰ ਲੱਗ ਜਾਂਦੀ ਆ ਹੁਣ, ਇਹਨਾਂ ਨਾਲ ਸੀ ਮੰਮਾ ਦੀ ਨਜ਼ਰ ਲੱਗ ਜਾਣੀ ਆ।
ਬੇਟਾ, ਲਿਪਸ ਬਤਾਓ ਕਹਾਂ ਹੈ? ਲਿਪਸ ਬਤਾਓ ਬੇਟਾ, ਦੱਸੋ ਪੁੱਤ। ਆਈਜ਼ ਬਤਾਓ, ਆਈਜ਼ ਦੱਸੋ। ਨੋਸ, ਟੀਥ, ਟੀਥ, ਟੀਥ ਦਿਖਾਓ, ਟੀਥ ਕਿੱਥੇ ਆ? ਡਰੋ ਨਾ, ਹੁਣੀ ਤਾਂ ਦੱਸ ਰਿਹਾ ਸੀ। ਹਾਂ।
ਆਜੋ, ਲੁਕੀ ਹੋਈ ਆ ਉਹ। ਮੈਂ ਕਿਹਾ ਬੇਟਾ ਲੁਕ, ਪਾਪਾ ਆ ਜਾਣਗੇ ਤੇ ਫਿਰ ਪਾਪਾ ਤੈਨੂੰ ਲੱਭਣਗੇ। ਉਹ ਵਿਚਾਰੀ ਪਤਾ ਹੀ ਨਹੀਂ ਲੱਗਿਆ, ਆਪਾਂ ਗੱਲਾਂ ਕਰਨ ਲੱਗ ਗਏ ਤੇ ਕਾਕਾ ਮੇਰਾ ਲੁਕੀ ਫਿਰਦਾ। ਲੁਕ ਜਾ, ਲੁਕ ਜਾ, ਲੁਕ ਜਾ। ਪਾਪਾ, ਕਾਕਾ ਤਾਂ ਹੈ ਨਹੀਂ।
ਕਿੱਥੇ ਗਿਆ ਏ?
ਪਾਪਾ, ਹੈ ਨਹੀਂ ਕਾਕਾ ਤੇ।
ਕਿੱਥੇ ਗਿਆ ਏ?
ਦੇਖੋ, ਇੱਥੇ ਤਾਂ ਹੈ ਨਹੀਂ।
ਲੁਕ ਗਿਆ ਇੱਥੇ।
ਇਹਨੇ ਆਪਣੇ ਪਾਪਾ ਦੀ ਆਵਾਜ਼ ਸੁਣ ਕੇ ਨਾ ਲੁਕ ਗਈ ਇਹਦੇ ਵਿੱਚ ਤੇ ਮੈਂ ਗੱਲਾਂ ਕਰਨ ਲੱਗ ਗਈ ਇਹਨਾਂ ਨਾਲ, ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੇਰਾ ਕੁੱਕੂ ਲੁਕਿਆ ਹੋਇਆ। ਜਦੋਂ ਮੈਂ ਅੰਦਰ ਆ ਕੇ ਵੇਖਿਆ, ਲੁਕੀ ਹਜੇ ਤੱਕ।
ਨਿੱਕਾ ਜਿਹਾ ਕਾਕਾ। ਉਧਰ ਦੇਖ।
ਕਹਿੰਦੇ ਹੈਲੋ ਫਰੈਂਡਸ।
ਓਏ ਨਹੀਂ ਮਾਨ ਆਈ।
ਹਾਂਜੀ, ਇੱਥੇ ਸ਼ਾਮ ਰਾਤ ਦਾ ਟਾਈਮ ਹੁੰਦਾ। ਇੱਥੇ ਰਾਤ ਦੇ ਟਾਈਮ ਇਹ ਅਸੀਂ ਸਾਰੇ ਜਣੇ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ ਤੇ ਇੱਥੇ ਮੇਰੀ ਬੇਟੀ ਵੇਖੋ ਪਰਨਾ ਪਾ ਕੇ ਕਹਿੰਦੀ ਸੀ ਮੈਂ ਦਾਦੂ ਬਣ ਗਈ, ਮੈਂ ਦਾਦੂ ਬਣ ਗਈ, ਤੇ ਸਾਰਿਆਂ ਨੂੰ ਹਸਾ ਰਹੀ ਸੀ ਆਪਦੀਆਂ ਨਟਖਟ ਗੱਲਾਂ ਦੇ ਨਾਲ। ਇੱਥੇ ਅਸੀਂ ਗੱਲਾਂ ਮਾਰਨੀਆਂ ਸੀ, ਮੈਂ ਕਿਹਾ ਚਲੋ ਇਹਦਾ ਫਾਇਦਾ ਉਠਾਈਏ ਇਹ ਟਾਈਮ ਦਾ ਵੀ ਬੇਟੀ ਦੇ ਕੋਈ ਐਡੀ ਫਿਕਰ ਨਹੀਂ ਹੁੰਦੀ। ਮੈਂ ਕਿਹਾ ਚਲੋ ਇਹਦਾ ਲਹਿੰਗਾ ਕੱਟਿਆ ਸੀਗਾ ਅੱਜ, ਇਸ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ ਕੱਟਿਆ ਸੀਗਾ ਮੈਂ ਲਹਿੰਗਾ ਇਹਦਾ, ਅਤੇ ਮੈਂ ਕਿਹਾ ਚਲੋ ਸੀ ਦਿੰਦੀ ਹਾਂ ਮੈਂ, ਕਿਉਂਕਿ ਇਹਦਾ ਲਹਿੰਗਾ ਸੀਨ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਥੋੜ੍ਹਾ ਟਾਈਮ ਹੀ ਲੱਗਦਾ, ਛੋਟਾ ਹੁੰਦਾ ਨਾ ਬੱਚੇ ਦਾ। ਇਸ ਕਰਕੇ ਨਾਲ ਨਾਲ ਅਸੀਂ ਇੱਥੇ ਗੱਲਾਂ ਮਾਰ ਰਹੇ ਸੀ, ਮੈਂ ਹੀ, ਮੰਮਾ ਸੀ ਅਤੇ ਮੇਰੇ ਹਸਬੈਂਡ ਸੀਗੇ ਨਾਲ, ਮੇਰੀ ਬੇਟੀ ਸੀਗੀ। ਅਸੀਂ ਸਾਰੇ ਜਣੇ ਗੱਲਾਂ ਮਾਰੀ ਜਾਂਦੇ ਸੀ ਅਤੇ ਨਾਲ ਨਾਲ ਮੈਂ ਇੱਥੇ ਸੀ ਜਾਂਦੀ ਸੀ, ਆਪਦੇ ਟਾਈਮ ਦੀ ਵਰਤੋਂ ਕਰ ਰਹੀ। ਠੀਕ ਹੈ ਜੀ, ਜਿੱਦਾਂ ਤੁਹਾਨੂੰ ਮੈਂ ਅੱਜ ਥੰਬਨੇਲ ਦੇ ਅਕੋਰਡਿੰਗ ਕਿਹਾ ਨਾ ਕਿ ਮੇਰੇ ਬਲੌਗ ਪੂਰਾ ਵੇਖ ਕੇ ਤੁਸੀਂ ਪਲੀਜ਼ ਮੇਰੇ ਬਲੌਗ ਦੇ ਵਿੱਚ ਗਲਤੀਆਂ ਕੱਢਿਓ ਕਿ ਹਾਂ ਮੈਨੂੰ ਕੀ ਇੰਪਰੂਵਮੈਂਟ ਕਰਨੀ ਚਾਹੀਦੀ ਹੈ ਤੁਹਾਡੇ ਅਕੋਰਡਿੰਗ। ਤੁਸੀਂ ਐਜ਼ ਆ ਵਿਊਅਰ ਜਦੋਂ ਦੇਖ ਰਹੇ ਹੋ ਤਾਂ ਤੁਹਾਨੂੰ ਕਿਹੜੀਆਂ ਚੀਜ਼ਾਂ ਬਲੌਗ ਦੇ ਵਿੱਚ ਵਧੀਆ ਲੱਗਦੀਆਂ ਨੇ, ਠੀਕ ਆ। ਜੋ ਜੋ ਤੁਸੀਂ ਮਤਲਬ ਜੋ ਬਲੌਗ ਦੇਖਦੇ ਹੋ, ਉਹ ਵੱਡੇ ਵੱਡੇ ਯੂਟਿਊਬਰਸ ਨੂੰ ਵੀ ਦੇਖਦੇ ਹੁੰਦੇ ਆ, ਹੈ ਨਾ, ਵੀ ਹਾਂ ਉਹ ਵੱਡੇ ਯੂਟਿਊਬਰ ਇਹੋ ਜਿਹਾ ਕੀ ਜਿਹੜੀ ਚੀਜ਼ ਤੁਹਾਨੂੰ ਉਹਨਾਂ ਦੇ ਬਲੌਗ ਦੇ ਵਿੱਚ ਇੰਟਰਸਟਿੰਗ ਲੱਗਦੀ ਹੈ, ਜਿਹੜੇ ਤੁਹਾਨੂੰ ਛੋਟੇ ਯੂਟਿਊਬਰ ਦੇ ਲਈ ਨਹੀਂ ਲੱਗਦੀ। ਪਲੀਜ਼ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੋ ਜੋ ਗਲਤੀਆਂ ਨੇ, ਕਮ ਸੇ ਕਮ ਐਟਲੀਸਟ 5 ਗਲਤੀਆਂ ਕੱਢਿਓ ਅਤੇ ਮੈਂ ਕੋਸ਼ਿਸ਼ ਕਰੂੰਗੀ ਕਿ ਸਾਰੀਆਂ ਗਲਤੀਆਂ ਨੂੰ ਆਪਣੇ ਜਿਹੜੇ ਨੈਕਸਟ ਦੇ ਵਲੋਗਸ ਨੇ, ਠੀਕ ਹੈ, ਉਹਦੇ ਵਿੱਚ ਮੈਂ ਆਪਣਾ ਇੰਪਰੂਵ ਕਰ ਸਕਾਂ।
ਦੇਖੋ, ਸਾਰਾ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਆਪਾਂ ਕੋਈ ਵੀ ਧੁਰੋਂ ਸਿੱਖ ਕੇ ਨਹੀਂ ਆਉਂਦੇ ਹੁੰਦੇ, ਹੌਲੀ ਹੌਲੀ ਸਾਰਿਆਂ ਨੇ ਸਿੱਖਣਾ ਹੁੰਦਾ, ਠੀਕ ਹੈ। ਬਲੋਗਿੰਗ ਜਿਹੜਾ ਮੇਰਾ ਇੱਕ ਡਰੀਮ ਹੀ ਆ, ਮੈਂ ਇਹਨੂੰ ਪੂਰਾ ਕਰਨਾ ਚਾਹੁੰਦੀ ਹਾਂ, ਬਟ ਇਹ ਕਿਸੇ ਰੀਜ਼ਨ ਕਰਕੇ ਵਿਊਜ਼ ਨਹੀਂ ਆ ਰਹੇ ਜਾਂ ਕੋਈ ਚੀਜ਼ ਨਹੀਂ ਹੋ ਰਹੀ, ਅਤੇ ਮੈਂ ਇਸ ਲਈ ਇਹੀ ਚੀਜ਼ ਉਹ ਕਰਨਾ ਚਾਹੁੰਦੀ ਹਾਂ ਵੀ ਹਾਂ, ਕੀ ਕਮੀ ਆ, ਕੀ ਚੀਜ਼ ਦੀ ਕਮੀ ਆ, ਜਿਹੜੀਆਂ ਕਿਹੜੀਆਂ ਗਲਤੀਆਂ ਨੇ ਜੋ ਮੈਂ ਕਰ ਰਹੀ ਹਾਂ, ਠੀਕ ਆ, ਉਹ ਮੈਨੂੰ ਨਹੀਂ ਪਤਾ ਲੱਗ ਰਹੀਆਂ। ਤੁਸੀਂ ਐਜ਼ ਅ ਵਿਊਅਰ ਪਲੀਜ਼ ਜੋ ਵੀ ਮੈਨੂੰ ਵੇਖ ਰਿਹਾ, ਵਾਚ ਕਰ ਰਿਹਾ, ਠੀਕ ਹੈ, ਬਹੁਤ ਜ਼ਿਆਦਾ ਪਹਿਲੀ ਗੱਲ ਤਾਂ ਜੇ ਤੁਸੀਂ ਇੱਥੇ ਤੱਕ ਵੀਡੀਓ ਵਾਚ ਕਰਦੇ ਕਰਦੇ ਆਏ ਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮੇਰੇ ਸਬਸਕ੍ਰਾਈਬਰ ਆ, ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਜੀ ਉਹਨਾਂ ਦਾ। ਜੋ ਵੀ ਮੇਰੀ ਵੀਡੀਓ ਡੇਲੀ ਬੇਸਿਸ 'ਤੇ ਦੇਖਦਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਠੀਕ ਹੈ। ਅਤੇ ਪਲੀਜ਼ ਜੀ ਮੇਰੀ ਵੀਡੀਓ ਦੇ ਵਿੱਚ, ਵਲੌਗ ਦੇ ਵਿੱਚ ਦੇਖ ਕੇ ਜ਼ਰੂਰ ਦੱਸਿਓ ਵੀ ਮੈਂ ਕਿਹੜੀ ਚੀਜ਼ ਐਡ ਨਾ ਕਰਾਂ ਨੈਕਸਟ ਵਲੌਗ ਦੇ ਵਿੱਚ ਜਾਂ ਕਿਹੜੀ ਇੰਟਰਸਟਿੰਗ ਚੀਜ਼ ਮੈਂ ਲੈ ਕੇ ਆਵਾਂ।
ਕੀ ਪੁੱਛ ਰਹੇ ਹੋ ਬੇਟਾ, ਕੀ ਪੁੱਛ ਰਹੇ ਹੋ?
ਦਾਦੀ ਦੀ ਗਾਣਾ ਨਹੀਂ ਹੈਗਾ, ਮੈਂ ਡੱਬੇ 'ਚ ਪਾ ਕੇ ਰੱਖਿਆ।
ਚਲ ਆਜੋ ਬੇਟਾ, ਆਜੋ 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 ਆਜੋ, ਛੇਤੀ ਛੇਤੀ ਆ ਜਾ, ਛੇਤੀ ਛੇਤੀ ਆ ਜਾ, ਛੇਤੀ ਛੇਤੀ।
ਹਾਂਜੀ, ਇੱਥੇ ਜੋ ਵੀ ਮੇਰੀ ਮਿਹਨਤ ਸੀਗੀ, ਅੱਧੇ ਪੌਣੇ ਘੰਟੇ ਦੀ ਅਸੀਂ ਗੱਲਾਂ ਬਾਤਾਂ ਦੇ ਵਿੱਚ ਜੋ ਮੇਰੀ ਮਿਹਨਤ ਸੀ ਉਹ ਵੇਖੋ। ਇੱਥੇ ਲਹਿੰਗਾ ਮੈਂ ਬਣਾ ਦਿੱਤਾ, ਨੀਚੇ ਇਹਦੀ ਫੋਲਡਿੰਗ ਨਹੀਂ ਕੀਤੀ ਕਿਉਂਕਿ ਇਹ ਜੋ ਪੀਕੋ ਵਗੈਰਾ ਕੁਛ ਐਵੇਂ ਦਾ ਕੁਛ ਹੁੰਦਾ ਜੋ ਹੈ ਨਾ ਬਾਜ਼ਾਰੋਂ ਕਰਾਉਂਦੇ ਆ, ਉਹੀ ਕਰਾਉਣੀ, ਉਹਦੇ ਨਾਲ ਜਿਹੜੀ ਆਪਣੀ ਵਧੀਆ ਜਿਹੀ ਲੁੱਕ ਆ ਜਾਂਦੀ ਆ। ਹਜੇ ਪ੍ਰੋਪਰ ਰੈਡੀ ਨਹੀਂ ਹੈਗਾ, ਇਹਦੇ ਕਲੀਆਂ 'ਤੇ ਵੀ ਲੈਸ ਲੱਗਣੀ ਹੈ। ਮੈਂ ਜਸਟ ਪਾ ਕੇ ਸਾਈਜ਼ 'ਤੇ ਇਲਾਸਟਿਕ ਦਾ ਸਾਈਜ਼ ਵੇਖਿਆ ਸੀਗਾ, ਇਹਦਾ ਸਾਈਜ਼ ਵੇਖਿਆ ਸੀ, ਥੋੜ੍ਹਾ ਜਿਹਾ ਵੱਡਾ ਬਣਾਇਆ ਤਾਂ ਕਿ ਅਗਲੇ 2-3 ਸਾਲ ਤੱਕ ਆ ਜੇ, ਠੀਕ ਆ। ਇਹ ਆਪਣੇ ਪੰਜਾਬੀਆਂ ਦੀ ਪਹਿਚਾਣ ਆ, ਭੋਰਾ 2 ਸਾਲ ਆਵੇ ਤੇ ਸਹੀ ਲਹਿੰਗਾ। ਇਹ ਮੈਂ ਆਪਣੀ ਬੇਟੀ ਦੇ ਅਤੇ ਮੇਰੇ ਨਾ ਵਰਤ 'ਤੇ ਪਾਉਣਾ, ਕਰਵਾ ਚੌਥ ਦਾ ਵਰਤ ਰੱਖਦੇ ਆ, ਠੀਕ ਹੈ, ਮੈਂ ਉਦੋਂ ਪਾਉਣਾ, ਦੋਵਾਂ ਦਾ ਕੰਬੋ ਬਣਾ ਰਹੀ ਹਾਂ। ਵੇਖੋ, ਇੰਨੇ ਪੈਸੇ ਤਾਂ ਮੇਰਾ ਲਾਉਣ ਨੂੰ ਜੀਅ ਨਹੀਂ ਕਰਦਾ ਕਿ ਹਾਂ 3-4 ਹਜ਼ਾਰ ਦੀ ਡਰੈਸਾਂ ਬਾਹਰੋਂ ਬਣਵਾਈਏ ਮਾਂ ਬੇਟੀ ਦੇ, ਪਰ ਚਾਅ ਤਾਂ ਸਾਰਿਆਂ ਦੇ ਹੁੰਦੇ ਆ ਨਾ ਪੂਰੇ ਕਰਨ ਵਾਲੇ, ਵੀ ਹਾਂ ਦੋਵਾਂ ਦੇ ਸੇਮ ਕਲਰ ਦੀ ਆਪਾਂ ਡਰੈਸ ਬਣਵਾਈਏ। ਵੇਖੋ, ਇੰਨੀ ਕੁ ਕੈਪੇਬਿਲਿਟੀ ਤਾਂ ਹੈਗੀ ਆ ਕਿ ਮੈਂ ਆਪਣੀ ਬੇਟੀ ਲਈ ਮੈਂ ਆਪਣਾ ਡਰੈਸ ਲਾ ਵੀ ਦੇਵਾਂ, 3-4 ਹਜ਼ਾਰ ਲਾ ਵੀ ਦੇਵਾਂ, ਬਟ ਮੈਨੂੰ ਇਹ ਪੈਸੇ ਮਤਲਬ ਸੂਟਾਂ 'ਤੇ ਜਾਂ ਐਵੇਂ ਦੀ ਚੀਜ਼ਾਂ 'ਤੇ ਲਾਉਣੇ ਵਧੀਆ ਨਹੀਂ ਲੱਗਦੇ ਹੈਗੇ। ਉਸ ਤੋਂ ਬੈਟਰ ਆ ਕਿ ਮੈਂ ਆਪਣੀ ਬੇਟੀ ਲਈ ਇਨਵੈਸਟ ਕਰਾਂ ਕਿਸੇ ਚੀਜ਼ 'ਚ, ਠੀਕ ਆ, ਉਹਦੇ ਲਈ ਬਚਾਵਾਂ ਤਾਂ ਕਿ ਮੇਰਾ ਬੱਚਾ ਨੂੰ ਫਿਊਚਰ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਹਾਂ, ਕੱਲ੍ਹ ਨੂੰ ਜੇ ਮੈਂ ਵੀ ਨਾ ਰਵੀ, ਠੀਕ ਆ, ਤਾਂ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ। ਦੇਖੋ, ਮਾਂ ਪਿਓ ਨੂੰ ਹਰ ਔਖਾ ਸੌਖਾ ਟਾਈਮ ਦੇਖ ਕੇ, ਠੀਕ ਆ, ਆਪਣੇ ਨਿਆਣੇ ਦੇ ਲਈ ਸੋਚਣਾ ਪੈਂਦਾ, ਹਾਂ ਕਿ ਕੱਲ੍ਹ ਨੂੰ ਕੋਈ ਔਖਾ ਟਾਈਮ ਵੀ ਆ ਗਿਆ ਤਾਂ ਵੀ ਮੇਰਾ ਬੱਚਾ ਨੂੰ ਕੋਈ ਪ੍ਰੋਬਲਮ ਨਾ ਆਵੇ। ਮੇਰੀ ਇਹੀ ਸੋਚ ਆ ਜੀ, ਆਪਾਂ ਅੱਜ ਤੋਂ 10-15 ਸਾਲ ਬਾਅਦ ਦੀ ਸੋਚੀਏ, ਠੀਕ ਹੈ, ਫਿਰ ਆਪਾਂ ਜਿਹੜਾ ਕੁਛ ਕਰ ਸਕਦੇ ਹਾਂ, ਕਿਉਂਕਿ ਦੇਖੋ ਮਿਡਲ ਕਲਾਸ ਦੇ ਲੋਕਾਂ ਦੇ ਵਿੱਚ ਇੰਨੀ ਕੁ ਜਲਦੀ ਨਹੀਂ ਆਪਾਂ ਕੁਛ ਵੀ ਸੇਵਿੰਗ ਕਰ ਸਕਦੇ ਹੈਗੇ, ਠੀਕ ਹੈ। ਜੇ ਹੁਣ ਤੋਂ ਹੀ ਨਿਆਣੇ ਨੂੰ ਸੇਵ ਕਰਦੇ ਕਰਦੇ ਫਿਰ ਕਿਤੇ ਜਾ ਕੇ ਉੱਥੇ ਤੱਕ ਸੇਵ ਕਰ ਸਕਦੇ ਆ। ਇਸ ਲਈ ਮੈਂ ਇੰਨਾ ਜਿਹੜਾ ਫਾਲਤੂ ਖਰਚਾ ਕਰਕੇ ਰਾਜ਼ੀ ਨਹੀਂ ਹੈਗੀ ਕਿਸੇ ਵੀ ਚੀਜ਼ 'ਚ, ਸਪੈਸ਼ਲੀ ਆ ਇੰਨੇ ਜ਼ਿਆਦਾ ਕੱਪੜੇ ਲੀੜਿਆਂ ਦੇ ਵਿੱਚ ਤਾਂ ਮੈਂ ਬਿਲਕੁਲ ਨਹੀਂ। ਠੀਕ ਹੈ ਜੀ, ਜੇ ਮੇਰਾ ਬਲੌਗ ਵਧੀਆ ਲੱਗਿਆ, ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਓ ਜੀ, ਠੀਕ ਹੈ। ਓਕੇ ਜੀ, ਬਾਏ।